ਪਾਪਾ, ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਨਵਾਂ ਵਿਵਾਦ ਆਇਆ ਹੈ ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਦਾ, ਜਿਹਦੇ ਵਿੱਚ ਅਰੈਸਟ ਵੀ ਪਿੰਕੀ ਧਾਲੀਵਾਲ ਦੀ ਹੋ ਗਈ ਹੈ।
ਹਾਂ ਬੇਟੇ,
ਇਹਦੇ ਸਬੰਧ ਵਿੱਚ ਇੱਕ ਮੇਰੇ ਮਨ 'ਚ ਸਵਾਲ ਸੀਗਾ ਕਿ ਤੁਸੀਂ ਵੀ 30 ਸਾਲ ਗਾਇਆ ਹੈ, ਲੱਖਾਂ ਗੀਤ ਗਾਇਆ, ਕੰਪਨੀਆਂ ਨਾਲ ਸਾਰੀਆਂ ਨਾਲ ਵਿਚਰੇ ਹੋ। ਕਲਾਕਾਰਾਂ ਦਾ ਤੇ ਉਦੋਂ ਕੰਪਨੀਆਂ ਨਾਲ ਕੀ ਇਸ ਤਰੀਕੇ ਦਾ ਰਿਸ਼ਤਾ ਨਾਤਾ ਹੁੰਦਾ ਸੀ, ਐਗਰੀਮੈਂਟ ਉਦੋਂ ਕਿੱਦਾਂ ਦੇ ਚੱਲਦੇ ਸੀ, ਕੀ ਹੁੰਦਾ ਸੀ, ਕੀ ਨਾ ਹੁੰਦਾ ਸੀ, ਉਦੋਂ ਦੇ ਸਮੇਂ ਬਾਰੇ ਕੁਝ ਦੱਸੋ।
ਇਹ ਬੇਟਾ, ਜਦੋਂ ਅਸੀਂ ਗਾਉਂਦੇ ਸੀਗੇ, ਕੋਈ 86, 80, 86 ਦਾ ਵਕਤ ਹੈ। ਉਸ ਵੇਲੇ ਪਹਿਲੀ ਗੱਲ ਤਾਂ ਇਹ ਜਿਹੜਾ ਇੰਨਾ ਟ੍ਰੇਡ ਨਹੀਂ ਹੋਈ ਸੀ, ਇਹ ਜਿਹੜੀ ਗਾਉਣ ਦੀ, ਜਿਹੜੀ ਸਾਡੀ ਮਨੋਰੰਜਨ ਦੀ ਧਾਰਾ ਹੈ, ਇਹ ਇੰਨਾ ਟ੍ਰੇਡ ਨਹੀਂ ਬਣਿਆ ਸੀਗਾ ਵੀ ਲੋਕ ਇੰਨਾ ਤੋਂ ਲਾਲਚ ਦਿਖਾਉਣ ਜਾਂ ਇਹ 'ਚ ਇੰਨਾ ਪੈਸਾ ਨਹੀਂ ਆਉਂਦਾ ਸੀ। ਅਸੀਂ ਵੀ ਹੁੱਬ ਕੇ ਜ਼ੋਰ ਲਾ ਕੇ ਸਾਨੂੰ ਲੋਕ 1200 1500 ਰੁਪਏ ਦਿੰਦੇ ਹੁੰਦੇ ਪ੍ਰੋਗਰਾਮ ਦਾ, ਜਾਣੀ ਅੱਜ ਵਾਲਿਆਂ ਵਾਂਗੂ ਹਲਕੇ ਹੋਏ ਨਹੀਂ ਸੀਗੇ। ਇਹ ਚੀਜ਼ਾਂ ਵੱਧਦੀਆਂ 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 ਇਸ ਥਾਂ ਦੇ ਉੱਤੇ ਆ ਗਈਆਂ ਵੀ ਇਹ ਇੱਕ ਬਹੁਤ ਵੱਡੀ ਟ੍ਰੇਡ ਬਣ ਗਈ, ਇੱਕ ਬਹੁਤ ਵੱਡਾ ਕਾਰਖਾਨਾ ਬਣ ਗਿਆ। ਕਾਰਖਾਨੇ ਦੇ ਵਿੱਚ, ਟ੍ਰੇਡ ਦੇ ਵਿੱਚ, ਵਪਾਰ ਦੇ ਵਿੱਚ ਕੋਈ ਵੀ ਗੱਲ ਹੈ, ਉਹ ਇੱਕ, ਦੋ, ਤਿੰਨ ਬੰਦਿਆਂ ਦੀ ਸਾਂਝ ਨਾਲ ਹੀ ਚੱਲਦਾ ਹੈ। ਤੇ ਦੁਨੀਆ ਦੇ ਵਿੱਚ ਜਿੰਨੇ ਵੀ ਕੰਮਕਾਰ ਚੱਲ ਰਹੇ ਨੇ, ਉਹਨਾਂ 'ਚ ਰਲ ਕੇ ਲੋਕ ਕੰਮ ਕਰ ਰਹੇ ਨੇ ਤੇ ਬੜੇ ਲੋਕ ਕਾਮਯਾਬੀ ਨਾਲ ਇਸ ਦੇ ਵਿੱਚ ਵਿਚਰ ਰਹੇ ਨੇ। ਪਰ ਇਹ ਜਿਹੜੀ ਸਾਡੀ ਕਲਾਕਾਰਾਂ ਦੀ ਦੁਨੀਆ ਹੈ, ਇਹਦੇ ਵਿੱਚ ਜਿੱਥੇ ਕਿਤੇ ਵੀ ਇਹ ਕੋਈ ਬਾਉਂਡਨੈਸ ਹੋਈ ਹੈ ਜਾਂ ਐਗਰੀਮੈਂਟ ਹੋਇਆ ਜਾਂ ਇਕਰਾਰਨਾਮਾ ਹੋਇਆ ਹੈ, ਪਤਾ ਨਹੀਂ ਕੀ ਫਰਕ ਹੈ ਇਹਨਾਂ ਦੇ ਮਨਾਂ ਦਾ, ਤੇ ਇੱਥੇ ਕੋਈ ਵੀ ਐਗਰੀਮੈਂਟ ਪੂਰ ਨਹੀਂ ਚੜ੍ਹਿਆ, ਜਾਣੀ ਵਿੱਚ ਵਿਚਾਲੇ ਆ ਕੇ ਕੋਈ ਨਾ ਕੋਈ ਜ਼ਰੂਰ ਰੌਲਾ ਪੈਂਦਾ ਰਿਹਾ ਹੈ।
ਮਤਲਬ ਜਿੱਥੇ ਪੈਸੇ ਦਾ ਇਨਵੋਲਵੇਸ਼ਨ ਜ਼ਿਆਦਾ ਹੋ ਗਈ, ਉੱਥੇ ਹੀ ਇਹ ਰੌਲੇ ਨੂੰ ਥਾਂ ਹੋ ਗਿਆ।
ਹਾਂ, ਹਾਂ, ਉਸ ਵੇਲੇ ਪਹਿਲੀ ਗੱਲ ਤਾਂ ਇੱਕੋ ਹੀ ਕੰਪਨੀ ਹੁੰਦੀ ਸੀਗੀ HMV, ਜਿਹਦੇ ਵਿੱਚ ਰਿਕਾਰਡ ਆਉਂਦੇ ਹੁੰਦੇ ਸੀਗੇ। ਉਹ ਬਾਰੀ ਨਾਲ ਰਿਕਾਰਡ ਕੱਢੀ ਜਾਂਦੇ, 2 ਮਹੀਨੇ ਬਾਅਦ ਕਿਸੇ ਦਾ ਕੱਢਤਾ, 3 ਮਹੀਨਿਆਂ ਬਾਅਦ ਕਿਸੇ ਦਾ ਕੱਢਤਾ, ਤਾਂ ਸਾਰੇ ਉਸੇ ਲਾਈਨ 'ਚ ਲੱਗੇ ਹੋਏ ਹੁੰਦੇ। ਉਸ ਤੋਂ ਬਾਅਦ ਜਦੋਂ ਇਸ ਰਿਕਾਰਡਾਂ ਦੀ ਦੁਨੀਆ ਚਲੀ ਗਈ, ਫਿਰ ਕੈਸਟਾਂ ਦੀ ਦੁਨੀਆ ਆ ਗਈ। ਹੌਲੀ ਹੌਲੀ ਕੈਸਟਾਂ ਦੀ ਦੁਨੀਆ ਵੀ ਚਲੀ ਗਈ ਤੇ ਉਹਨਾਂ ਦੇ ਵਿੱਚ ਕੈਸਟਾਂ ਦੇ ਨਾਲ ਇੱਕ ਫਰਕ ਪਿਆ ਵੀ ਜਿਹੜੇ ਆਮ ਹੀ ਲੋਕਾਂ ਨੇ ਕੈਸਟ ਕੰਪਨੀਆਂ ਖੋਲ੍ਹ ਲਈਆਂ, ਜਿਹਦੇ ਵਿੱਚ ਇਹ ਵਪਾਰ ਦੁਨੀਆ ਲੈਵਲ ਤੱਕ ਖੁੱਲ੍ਹ ਗਿਆ,
ਆਮ ਘਰਾਂ ਤੱਕ ਚਲਾ ਗਿਆ।
ਆਮ ਘਰਾਂ ਤੱਕ ਚਲਿਆ ਗਿਆ। ਹਰ ਬੰਦਾ, ਜਿਹੜੇ ਬੰਦੇ ਨੂੰ ਮਾੜੀ ਮੋਟੀ ਕੁਦਰਤ ਨੇ ਇਹ ਗਾਉਣ ਦਿੱਤਾ ਸੀ, ਆਪਣਾ ਗੁਣ ਦਿੱਤਾ ਸੀਗਾ, ਉਹ ਲੋਕਾਂ ਨੇ ਆਪਣੇ ਇਹਦੇ 'ਚ ਇਨਵੋਲਵ ਹੋ ਕੇ, ਦੋ ਦੋ ਤਿੰਨ ਤਿੰਨ ਇਕੱਠੇ ਹੋ ਕੇ, ਜਿਵੇਂ ਮੈਂ ਤੇ ਜਰਨੈਲ ਘੁਮਾਣ ਸਾਹਿਬ ਹੋਰਾਂ ਨੇ CMC company ਦੇ ਨਾਲ ਬਹੁਤ ਲੰਬਾ ਸਮਾਂ ਵਿਚਰੇ, ਅੱਜ ਵੀ ਆਪਾਂ ਉਹ ਕੰਪਨੀ ਨੂੰ ਚਲਾ ਰਹੇ ਹਾਂ ਤੇ ਵਿੱਚ ਵਿਚਾਲੇ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਪਿਆ। ਇਦਾਂ ਬਠਿੰਡੇ ਦੇ ਵਿੱਚ ਗੋਇਲ ਸਾਹਿਬ, ਪ੍ਰੀਆ ਕੰਪਨੀ, ਆਨੰਦ, ਤੇ ਲੁਧਿਆਣੇ ਦੇ ਵਿੱਚ ਫਾਈਨ ਟੋਨ, ਅੱਗੇ ਫਾਈਨ ਟੱਚ, ਕੈਟਰੈਕ, ਯਾਨੀ ਗਿਣੀ ਨਹੀਂ ਜਾ ਸਕਦੀ ਇੰਨੀਆਂ ਕੰਪਨੀਆਂ, ਰਿਕਾਰਡਿੰਗ ਕੰਪਨੀਆਂ ਜਿਹੜੀਆਂ ਕਲਾਕਾਰਾਂ ਨੂੰ ਰਿਕਾਰਡ ਕਰਦੀਆਂ ਸੀਗੀਆਂ।
ਇਹਦੇ ਵਿੱਚ ਚਲੋ ਮੇਰਾ ਇੱਕ ਸਵਾਲ ਇਹਦੇ ਵਿੱਚ ਹੀ ਹੋਰ ਹੈ ਵੀ ਫਿਰ ਇਹ 'ਚ ਕਲਾਕਾਰ ਦਾ ਪੱਖ ਇਹ ਰਹਿੰਦਾ ਹੈ ਇੱਕ ਮਸ਼ਹੂਰ ਹੋਣ ਤੋਂ ਪਹਿਲਾਂ ਵੀ ਕੋਈ ਕੰਪਨੀ ਸਾਡੇ ਤੇ ਪੈਸਾ ਲਾਵੇ ਤੇ ਅਸੀਂ ਉਸ ਲੀਹ ਤੱਕ ਚਲੇ ਜਾਈਏ, ਤੇ ਉਸ ਤੋਂ ਬਾਅਦ ਕੰਪਨੀ ਪੈਸਾ ਅਗਰ ਲਾ ਦਿੰਦੀ ਹੈ ਤੇ ਉਸ ਤੋਂ ਬਾਅਦ ਫਿਰ ਕਲਾਕਾਰ ਵੱਡਾ ਹੋਣ ਤੋਂ ਬਾਅਦ ਕਲਾਕਾਰ ਕੰਪਨੀ ਨੂੰ ਨਹੀਂ ਉਸ ਤਰੀਕੇ ਨਾਲ ਲੈਂਦਾ, ਤਾਂ ਫਿਰ ਇਹ ਜਿਹੜਾ ਰੌਲਾ ਪੈਣ ਦੀ ਸੰਭਾਵਨਾ ਤਾਂ ਬਣੀ ਹੋਈ ਰਹਿੰਦੀ ਹੈ।
ਇਹਦੀ ਵਜ੍ਹਾ ਇਹ ਹੋ ਗਈ ਵੀ ਇਹ ਗੇਮ ਹੈ ਨਾ ਜਿਹੜੀ, ਇਹ ਮਹਿੰਗੀ ਬਹੁਤ ਹੋ ਗਈ। ਇਹਦੇ ਤੇ ਨਾ ਤਾਂ ਕੱਲਾ ਲਿਖਣ ਵਾਲਾ ਇਹਨੂੰ ਕੱਲਾ ਕੰਮ ਕਰ ਸਕਦਾ ਹੈ, ਨਾ ਹੀ ਕੱਲਾ ਗਾਇਕ ਕੰਮ ਕਰ ਸਕਦਾ ਹੈ, ਨਾ ਹੀ ਕੱਲੀ ਕੰਪਨੀ ਕੰਮ ਕਰ ਸਕਦੀ ਹੈ। ਇਹਦੇ 'ਚ ਟੀਮ ਵਰਕ ਬਣ ਗਿਆ। ਉਹ ਟੀਮ ਦੇ ਨਾਲ ਜਿਹੜੇ ਬੰਦੇ ਕੰਮ ਕਰਦੇ ਰਹੇ ਜਾਂ ਕੰਮ ਕਰ ਰਹੇ ਨੇ, ਉਹ ਇਹਦੇ 'ਚ ਚੰਗਾ ਪੈਸਾ ਵੀ ਕਮਾ ਰਹੇ ਨੇ, ਕਾਮਯਾਬੀ ਵੀ ਖੱਟ ਰਹੇ ਨੇ। ਪਰ ਜਿਹੜਾ ਨੇ ਉਹ ਟੀਮ ਦੇ ਵਿੱਚ ਇੱਕ ਅੱਧਾ ਬੰਦਾ ਨਿਕੰਮਾ ਆ ਗਿਆ ਤੇ ਉਸ ਨੇ ਉਸ ਟੀਮ ਨੂੰ ਤੋੜਤਾ ਤੇ ਉਹ ਉੱਥੇ ਹੀ ਉਹ ਚੀਜ਼ ਖਤਮ ਹੋ ਗਈ। ਬਹੁਤ ਸਾਰੀਆਂ ਉਦਾਹਰਨਾਂ ਇਹੋ ਜਿਹੀਆਂ ਨੇ ਜਿਹਦੇ ਵਿੱਚ ਕੋਈ ਐਗਰੀਮੈਂਟ ਨਹੀਂ ਹੋਇਆ, ਬੜੀਆਂ ਦਿਲਾਂ ਦੇ ਐਗਰੀਮੈਂਟ ਹੋਏ ਨੇ। ਜਿਵੇਂ ਆਪਣੇ ਸੁਰਜੀਤ ਬਿੰਦਰਖੀਆ ਸਾਹਿਬ, ਵਾਹਿਗੁਰੂ ਉਹਨਾਂ ਨੂੰ ਆਪਣਾ ਯਾਦ ਆਈ ਹੈ ਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਆਪਣੇ ਸ਼ਮਸ਼ੇਰ ਸੰਧੂ, ਤੇ ਉਹਨਾਂ ਦਾ ਕੋਈ ਐਗਰੀਮੈਂਟ ਨਹੀਂ ਸੀ, ਮਨਾਂ ਦਾ ਐਗਰੀਮੈਂਟ ਸੀਗਾ ਆਪਸ ਦੇ ਵਿੱਚ। ਉਹਨਾਂ ਨੇ 32 ਤੋਂ 35 ਕੈਸਟਾਂ ਮਾਰਕੀਟ ਨੂੰ ਦਿੱਤੀਆਂ, ਕਿਤੇ ਉਹਨਾਂ ਦਾ ਕੋਈ ਰੌਲਾ ਨਹੀਂ ਪਿਆ, ਕਿਉਂਕਿ ਉਹਨਾਂ ਦੀ ਆਪਸੀ ਅੰਡਰਸਟੈਂਡਿੰਗ ਸੀਗਾ, ਕੋਈ ਕਿਤੇ ਲਿਖਤੀ ਐਗਰੀਮੈਂਟ ਨਹੀਂ ਸੀਗਾ। ਉਸ ਤੋਂ ਬਾਅਦ ਆਪਣਾ ਹਰਜੀਤ ਹਰਮਨ, ਆਪਣਾ ਜਿਹੜਾ ਮੁੰਡਾ ਆਪਾਂ ਹੀ ਤਿਆਰ ਕੀਤਾ ਇੱਥੇ, ਤੇ ਨਾਲ ਪ੍ਰਗਟ ਸਿੰਘ ਮਸਤੂਆਣਾ, ਉਹਨਾਂ ਨੇ ਵੀ ਕਿਤੇ ਕੋਈ ਰਿਟਨ ਨਹੀਂ ਕੀਤਾ, ਕਿਤੇ ਕੋਈ ਲਿਖ ਲਿਖਾਉ ਨਹੀਂ ਹੋਇਆ, ਤੇ ਉਹਨਾਂ ਨੇ ਵੀ 20 ਦੇ ਕਰੀਬ ਕੈਸਟਾਂ ਕੱਢੀਆਂ ਤੇ ਕਿਤੇ ਕੋਈ ਉਹਨਾਂ ਦਾ ਰੌਲਾ ਨਹੀਂ ਪਿਆ। ਉਹਨਾਂ ਦੇ ਵਿੱਚ ਤਾਂ ਆਪਾਂ ਇਨਵੋਲਵ ਰਹੇ ਹਾਂ, ਕਿਸੇ ਕਿਸਮ ਦੀ ਕੋਈ ਆਪਸ ਦੇ ਵਿੱਚ ਉਹਨਾਂ ਦੀ ਤੂੰ ਤੂੰ ਮੈਂ ਨਹੀਂ ਹੋਈ।
ਬਿਲਕੁਲ।
ਇਸ ਤਰ੍ਹਾਂ ਹੋਰ ਵੀ ਉਦਾਹਰਨਾਂ ਹੈਗੀਆਂ ਜਿਹੜੇ ਬਿਨਾਂ ਲਿਖੇ ਕਾਮਯਾਬ ਹੋਏ। ਬਸ ਇਹ ਪਤਾ ਨਹੀਂ ਕੀ ਕੁਦਰਤ ਦੀ ਮਾਰ ਹੈ, ਜਿੱਥੇ ਲਿਖੇ ਗਏ ਐਗਰੀਮੈਂਟ ਲਿਖ ਕੇ, ਜਿਹਨੂੰ ਆਪਾਂ ਕਹਿੰਦੇ ਵੀ ਤਾਂ ਪੱਕਾ ਕੰਮ ਹੋ ਗਿਆ, ਉਹ ਤਾਂ ਟੁੱਟ ਗਏ, ਜਿੱਥੇ ਲਿਖੇ ਨਹੀਂ ਗਏ, ਆਪਸੀ ਅੰਡਰਸਟੈਂਡਿੰਗ ਨਾਲ ਕੰਮ ਕੀਤਾ, ਉਹ ਕਾਮਯਾਬ ਹੋਏ ਰਹੇ।
ਸੋ ਉਹੀ ਗੱਲ ਆ ਜਾਂਦੀ ਹੈ ਵੀ ਮਨੁੱਖੀ ਸੁਭਾਅ ਦੀ ਵੀ ਗੱਲ ਵੱਡੀ ਹੈ ਵੀ ਜਿਹੜੇ ਬੰਦੇ ਨੇ ਖੜਨਾ ਉਹਨੇ ਖੜ੍ਹ ਹੀ ਜਾਣਾ, ਨਹੀਂ ਲਿਖੇ ਤੋਂ ਵੀ ਅਗਲਾ ਕਹਿੰਦਾ ਵੀ ਕੰਮ, ਉਹ ਵੀ ਨਹੀਂ ਹੁੰਦੀ।
ਇਹ ਇੱਕ ਵੇਲਾ ਇਹੋ ਜਿਹਾ ਸੀਗਾ ਵੀ ਜਿਹੜੇ ਟੀ ਸੀਰੀਜ਼ ਵਾਲੇ ਨੇ, ਉਹਨਾਂ ਨੇ ਨਾ ਐਲਾਨੀਆ ਇਹ ਗੱਲ ਕਹੀ ਸੀ ਵੀ ਤੁਸੀਂ ਬੰਦਾ ਤਿਆਰ ਕਰੋ ਪੰਜਾਬ ਦੀਆਂ ਕੰਪਨੀਆਂ ਨੂੰ ਵੀ आपकी ये कैसेट है, ये आपकी कंपनी में आ गई, अगली कैसेट तो ਟੀ ਸੀਰੀਜ਼ में आएगी। ਉਹ ਕੀ ਕਰਦੇ, ਕਿਸੇ ਵੀ ਰੇਟ ਤੇ ਉਸ ਬੰਦੇ ਨੂੰ ਲੱਭ ਕੇ ਉਹਨੂੰ ਕਈ ਗੁਣਾ ਰੇਟ ਦੇ ਕੇ, ਤਿਆਰ ਕੋਈ ਕਰਦਾ, ਮਿਹਨਤ ਕੋਈ ਕਰਦਾ, ਤੇ ਲੈ ਜਾਂਦੇ ਉਹਨੂੰ ਟੀ ਸੀਰੀਜ਼ ਵਾਲੇ। ਇਹ ਉੱਥੋਂ ਫਿਰ ਇਹ ਗੱਲ ਚੱਲੀ ਹੈ ਵੀ ਯਾਰ ਬੰਦੇ ਯਾਰ ਆਪਾਂ ਤਿਆਰ ਕਰਦੇ ਆਂ ਤੇ ਆਪਣੇ ਨਾਲ ਤਾਂ ਇਦਾਂ ਚੌਧਵੀਂ ਹੋ ਜਾਂਦੀ ਹੈ ਵੀ ਲੈ ਜਾਂਦੇ ਨੇ ਉਹ। ਉੱਥੋਂ ਫਿਰ ਨਿਕਲੀ ਵੀ ਇਹਨਾਂ ਨੂੰ ਆਪਾਂ ਨਾ ਬਾਉਂਡ ਕਰੀਏ ਜਾਂ ਇਹਨਾਂ ਨਾਲ ਐਗਰੀਮੈਂਟ ਕਰੀਏ, ਕੋਈ ਰਿਟਨ ਕਰੀਏ, ਤਾਂ ਕਿ ਜੇ ਆਪਾਂ ਉਸ ਦੀ ਤਿਆਰੀ ਤੇ, ਉਸ ਦੇ ਕਾਮਯਾਬੀ ਦੇ ਉੱਤੇ ਕੁਝ ਪੈਸਾ ਲਾਉਂਦੇ ਆ ਤਾਂ ਉਹ ਪੈਸਾ ਘੱਟੋ ਘੱਟ ਆਪਣਾ ਮੋੜ ਸਕੀਏ ਜਾਂ ਉਹਦੇ ਤੋਂ ਕੁਝ ਮੁਨਾਫਾ ਕੱਟ ਸਕੀਏ, ਉਸ ਤੋਂ ਬਾਅਦ ਬੰਦਾ ਜਿੱਥੇ ਮਰਜ਼ੀ ਜਾਵੇ। ਅਸਲ ਤਾਂ ਇਹ ਲੋੜ ਸੀਗੀ ਸਮੇਂ ਦੀ, ਹੈਗੀ ਵੀ ਬਹੁਤ ਵਧੀਆ ਗੱਲ ਸੀਗੀ। ਇਹਦੇ ਨਾਲ ਕੱਲਾ ਜਿਹੜਾ ਗਾਇਕ ਹੈ ਗਰੀਬ, ਉਹਨਾਂ ਨੂੰ ਮਿਲ ਜਾਂਦਾ ਹੁੰਦੀ, ਬ੍ਰੇਕ ਮਿਲ ਜਾਂਦੀ ਹੁੰਦੀ, ਕਿਉਂਕਿ ਉਹਨੂੰ ਕੰਪਨੀ ਵਾਲੇ ਬੰਦੇ ਆਵਾਜ਼ ਸੁਣ ਕੇ ਤੇ ਰਿਟਨ ਕਰਕੇ 5 ਸਾਲ ਦਾ, 4 ਸਾਲ ਦਾ, 2 ਸਾਲ ਦਾ, 6 ਸਾਲ ਦਾ, ਉਸ ਹਿਸਾਬ ਨਾਲ ਤੇ ਉਹਦੇ ਨਾਲ ਉਹ ਕੰਮ ਕਰੀ ਜਾਂਦੇ ਤੇ ਉਹਨਾਂ ਦਾ ਵਧੀਆ ਆਪਣਾ ਤੋਰੀ ਫੁਲਕਾ ਰੜੀ ਜਾਂਦਾ। ਪਰ ਬਹੁਤੇ ਜਿਹੜੇ ਇਹਦੇ 'ਚ ਐਗਰੀਮੈਂਟ ਨੇ, ਉਹ ਟੁੱਟੇ ਹੀ ਨੇ। ਸਭ ਤੋਂ ਵੱਡਾ ਐਗਰੀਮੈਂਟ ਟੁੱਟਿਆ ਕੈਟ ਟਰੈਕ ਤੇ ਬੱਬੂ ਮਾਨ ਦਾ। ਉਹ ਬਹੁਤ ਵੱਡਾ ਸੀਗਾ ਐਗਰੀਮੈਂਟ ਉਹ। ਪਰ ਉਹ ਟੀ ਸੀਰੀਜ਼ ਨੇ, ਉਹੀ ਗੱਲ ਆਈ, ਟੀ ਸੀਰੀਜ਼ ਨੇ ਵਿਚਾਲੇ ਇਹੋ ਜਿਹਾ ਫਾਨਾ ਠੋਕਿਆ ਉਹਨਾਂ ਨੂੰ, ਉਹਨਾਂ ਨੇ ਬੱਬੂ ਮਾਨ ਦੀ ਕੈਸਟ ਟੀ ਸੀਰੀਜ਼ ਦੇ ਵਿੱਚ ਰਿਲੀਜ਼ ਕੀਤੀ। ਹਾਲਾਂਕਿ ਮੈਂ ਤਾਂ ਇੱਥੋਂ ਤੱਕ ਵੀ ਸੁਣਦਾ ਵੀ ਉਹ ਜਿਹੜਾ 50 ਲੱਖ ਤੋਂ ਵੀ ਉੱਪਰ ਦਾ ਕੋਈ ਸੌਦਾ ਇਹ ਟੁੱਟਿਆ ਸੀ ਉਹਨਾਂ ਦਾ। ਅੱਛਾ। ਕਿੱਡੀ ਵੱਡੀ ਗੱਲ ਹੈ ਦੇਖੋ, ਛੋਟੀ ਜਿਹੀ ਆਪਣੀ ਆਪਾਂ ਸੋਚਦੇ ਹਾਂ ਵੀ ਗੀਤ ਕੀ ਹੁੰਦੇ ਨੇ। ਸ਼ਾਇਦ ਇਸ ਤੋਂ ਵੀ ਵੱਧ ਦੀ ਕੋਈ ਗੱਲ ਮੈਂ ਸੁਣੀ ਹੈ, ਪੱਕਾ ਪਤਾ ਮੈਨੂੰ ਹੈ ਨਹੀਂ। ਤੇ ਸਭ ਤੋਂ ਪਹਿਲਾਂ ਐਗਰੀਮੈਂਟ ਟੁੱਟਿਆ ਉਹਨਾਂ ਦਾ, ਬੱਬੂ ਮਾਨ ਦਾ ਤੇ ਆਪਣੇ ਕੈਟ ਟਰੈਕ ਦਾ। ਉਹ ਖੋਹ ਕੇ ਲੈ ਗਏ ਟੀ ਸੀਰੀਜ਼ ਵਾਲੇ। ਉਸ ਤੋਂ ਬਾਅਦ ਜਿਹੜਾ ਐਗਰੀਮੈਂਟ ਇੱਕ ਹੋਰ ਬਹੁਤ ਵੱਡਾ ਟੁੱਟਿਆ, ਜਿਹੜੀ ਕੁੜੀ ਬਠਿੰਡੇ ਵਾਲੀ ਸੀਗੀ, ਰਾਣੀ ਰਣਦੀਪ।
ਰਾਣੀ ਰਣਦੀਪ।
ਉਹ ਅਮਰਦੀਪ ਨੇ ਉਹਨੂੰ ਕੀਤਾ ਸੀ ਪ੍ਰਮੋਟ, ਬਹੁਤ ਜ਼ੋਰ ਲਾਇਆ ਉਹਦੇ ਤੇ ਅਮਰਦੀਪ ਨੇ, ਜਿੰਨਾ ਉਹਨੇ ਆਪਣੇ ਘਰੇ ਰੱਖ ਰੱਖ ਕੇ, ਆਪਣੇ ਘਰੇ ਸਿਖਾ ਸਿਖਾ ਕੇ ਉਸ ਕੁੜੀ ਦੇ ਉੱਤੇ ਪੈਸਾ ਲਵਾਇਆ ਆਪਣੇ ਪ੍ਰਿਆ ਵਾਲੇ ਬਾਂਸਲ ਤੋਂ।
ਬਾਂਸਲ ਸਾਹਿਬ ਤੋਂ।
ਤੇ ਪਰ ਉਹ ਕੀ ਹੋਇਆ, ਇੱਕੋ ਹੀ ਉਹ ਇਹ ਸਭ ਤੋਂ ਮਾੜੀ ਗੱਲ ਹੋਈ ਵੀ ਉਹ ਇੱਕੋ ਹੀ ਕੈਸਟ ਤੋਂ ਬਾਅਦ ਵਿਗੜ ਬੜਾ ਹੋ ਗਿਆ। ਜਾਂ ਲੋਕਾਂ ਨੇ ਚੱਕ ਦੇਤੀ, ਜਾਂ ਭਾਈ ਤਾਂ ਤੈਨੂੰ ਤਾਂ ਖਾ ਕੇ ਵੱਢ ਕੇ, ਤੇਰੀ ਤਾਂ ਦੁਨੀਆ 'ਚ ਏਦਾਂ ਬਹੁਤ ਬੱਲੇ ਬੱਲੇ ਹੈ, ਤੈਨੂੰ ਇੰਨੇ ਰੁਪਈਏ ਨਹੀਂ ਦਿੱਤੇ, ਚਲੋ ਕਿਤੇ ਗੱਲਾਂ 'ਚ ਉਹ ਆ ਗਈ ਜਾਂ ਪਤਾ ਨਹੀਂ ਕੀ ਹੋਇਆ, ਉਹ ਇੱਕ ਕੈਸਟ ਤੋਂ ਬਾਅਦ ਹੀ ਰੌਲਾ ਹੋ ਗਿਆ। ਬਾਂਸਲ ਮੇਰੇ ਕੋਲੇ ਮੰਨਿਆ, ਕਹਿੰਦਾ ਮੈਂ ਇਸ ਕੁੜੀ ਦੇ ਉੱਤੇ ਨੈਟ 25 ਲੱਖ ਦੀ ਐਡ ਕੀਤੀ ਹੈ, ਇਹਨੂੰ ਤਾਂ ਇਸ ਲੈਵਲ ਤੇ। ਹਾਲਾਂਕਿ ਉਹ ਕੁੜੀ ਗਾਉਂਦੀ ਵੀ ਵਧੀਆ ਸੀਗੀ, ਅਮਰਦੀਪ ਗਿੱਲ ਲਿਖਾਰੀ ਵੀ ਤੈਨੂੰ ਪਤਾ ਹੀ ਹੈ ਵੀ ਬਹੁਤ ਵਧੀਆ, ਤੇ ਉਧਰੋਂ ਵੱਡੀ ਕੰਪਨੀ ਉਹਨਾਂ ਨੂੰ ਮਿਲ ਗਈ, ਵੱਡੀ ਐਡ ਮਿਲ ਗਈ, ਜਿਹਦੇ ਕਰਕੇ ਰਾਣੀ ਰਣਦੀਪ, ਰਾਣੀ ਰਣਦੀਪ ਹੋ ਗਈ।
ਹਾਂ ਉਹ ਤਾਂ ਹੁਣ ਹੈ ਹੀ ਹੈ ਪਾਪਾ। ਹੁਣ ਜਿੱਦਾਂ ਕੋਈ ਵੀ ਪ੍ਰੋਡਕਟ ਕੰਪਨੀ ਬਣਾਉਂਦੀ ਹੈ ਤਾਂ ਉਹ ਪ੍ਰੋਡਕਟ ਜਿੰਨਾ ਮਰਜ਼ੀ ਚੰਗਾ ਹੋਵੇ, ਪਰ ਜਦ ਤੱਕ ਉਹ ਲੋਕਾਂ 'ਚ ਨਹੀਂ ਜਾਂਦਾ, ਉਹਦੀ ਪ੍ਰਮੋਸ਼ਨ ਨਹੀਂ ਹੁੰਦੀ। ਕੰਪਨੀਆਂ ਦਾ ਤਾਂ ਇਹੀ ਸਿੱਧਾ ਸਿੱਧਾ ਸਿਸਟਮ ਹੁੰਦਾ ਹੈ।
ਇਹੀ ਇੱਕ ਲੁਕਿਆ ਹੋਇਆ ਪੱਖ ਹੈ ਵੀ ਐਡ ਦੇ ਉੱਤੇ 25 ਲੱਖ ਰੁਪਈਆ, 30 ਲੱਖ ਰੁਪਈਆ, 50 ਲੱਖ ਵੀ ਲੱਗ ਜਾਂਦਾ ਹੈ।
ਲੱਗ ਜਾਂਦਾ ਹੈ।
ਇਹ ਆਪਣੇ ਆਮ ਦਰਸ਼ਕਾਂ ਸਰੋਤਿਆਂ ਨੂੰ ਮੈਂ ਇਹ ਦੱਸ ਦੇਣਾ ਚਾਹੁੰਦਾ ਵੀ ਇਹ ਸੱਚੀ ਗੱਲ ਹੈ, ਇਹ ਘੱਟ ਤੋਂ ਘੱਟ 25 ਲੱਖ ਰੁਪਈਏ ਦੀ ਐਡ ਤੋਂ ਇਹ ਜਿਹੜੇ ਬਹੁਤ ਵੱਡੇ ਗੇਮ ਖੇਡਦੇ ਨੇ, ਜਿਹੜੇ ਵੱਡੀਆਂ ਗੇਮਾਂ ਖੇਡਦੇ ਨੇ, ਜਿਵੇਂ ਇਹ ਪਿੰਕੀ ਹੋਰਾਂ ਨੇ ਖੇਡੀ ਸੀ ਇਹ।
ਹਾਂ, ਬਿਲਕੁਲ ਬਿਲਕੁਲ। ਨਹੀਂ, ਹੁਣ ਇਹ ਪਿੰਕੀ ਹੋਰਾਂ ਦਾ ਵੀ ਆਇਆ ਵੀ ਉਹ ਸੁਨੰਦਾ ਦੇ ਸ਼ਰਮਾ ਦੇ ਗਾਣੇ ਕਰੋੜ ਕਰੋੜ ਦੇ ਵੀ ਗਾਣੇ ਉਹਦੇ ਰਹੇ ਹੈ।
ਹਾਂ, ਇੱਦਾਂ ਇਹਨਾਂ ਦੇ ਜਿਹੜੀ ਕੀਮਤ ਹੈ, ਅੱਜ ਕੱਲ੍ਹ ਗਾਣਿਆਂ ਦੀ ਕੀਮਤ ਕਰੋੜਾਂ ਤੱਕ ਵੀ ਪੈਂਦੀ ਹੈ, ਤੇ ਉਹ ਇਸ ਕਰਕੇ ਪੈਂਦੀ ਹੈ ਉਹ ਐਡ ਦੇ ਸਿਰ ਤੇ, ਉਹ ਕਰੋੜਾਂ ਉਹਦੇ ਤੇ ਲੱਗਦਾ ਵੀ ਹੈ।
ਹਾਂ, ਕਰੋੜਾਂ ਲੱਗਦਾ ਵੀ ਹੈ। ਹਾਂ।
ਜਿਸ ਕਰਕੇ ਇਹ ਗੱਲ ਆਮ ਜਿਹੜੇ ਲੋਕ ਨੇ, ਜਿਹੜੇ ਇਹਨਾਂ ਗੱਲਾਂ ਤੋਂ ਦੂਰ ਨੇ, ਉਹਨਾਂ ਨੂੰ ਇਹ ਗੱਲਾਂ ਗੱਪ ਜਿਹੀਆਂ ਲੱਗਦੀਆਂ ਨੇ ਵੀ ਯਾਰ ਇੰਨਾ ਥੋੜ੍ਹਾ ਹੈ, ਇਹ ਗੀਤਾਂ ਗੂਤਾਂ ਵਾਲੀ ਗੱਲ ਕਿਤੇ ਕਰੋੜਾਂ 'ਚ ਥੋੜ੍ਹਾ ਜਾਊਗੀ।
ਹੂੰ
ਪਰ ਇਹ ਸੱਚੀ ਗੱਲ ਹੈ ਭਰਾਵੋ, ਇਹਨਾਂ ਦੇ ਉੱਤੇ ਸੱਚੀ ਮੁੱਚੀ ਰਿਕਾਰਡਿੰਗ ਤੋਂ ਲੈ ਕੇ ਵੀਡੀਓ ਬਣਾਉਣ ਤੋਂ ਲੈ ਕੇ ਉਸ ਤੋਂ ਬਾਅਦ ਉਹਦੀ ਐਡ ਕਰਨ ਤੋਂ ਲੈ ਕੇ ਸੱਚੀ ਮੁੱਚੀ ਕਰੋੜਾਂ ਦੇ ਨੇੜੇ ਤੇੜੇ ਇਹ ਜਿਹੜਾ ਖਰਚ ਹੈ ਜਾ ਰਹਿੰਦਾ।
ਹੂੰ ਬਿਲਕੁਲ। ਮੈਂ
ਹੁਣ ਇਹ ਜਿਹੜੀ ਗੱਲ ਤੁਹਾਡਾ ਸਵਾਲ ਹੈ ਮੁੱਢਲਾ, ਉੱਥੇ ਇਹ ਹੈ ਵੀ ਜਿਹੜੇ ਬੰਦੇ ਹੱਬੜ ਜਾਂਦੇ ਨੇ ਜਾਂ ਹਫੜ ਜਾਂਦੇ ਨੇ ਜਾਂ ਆਪਣੀ ਸ਼ੋਹਰਤ ਨੂੰ ਦੇਖ ਕੇ ਯਾਦ ਨਹੀਂ ਕਰਦੇ ਵੀ ਪਰਸੋਂ ਚੌਥੇ ਮੈਂ ਕੀ ਸੀ, ਅੱਜ ਮੈਂ ਕੀ ਆ, ਉਹ ਬਣਿਆ ਕਿਸ ਕਰਕੇ ਆ।
ਹੂੰ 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 ਹੂੰ
ਜਿੰਨਾ ਚਿਰ ਇਹ ਗੱਲ ਯਾਦ ਨਹੀਂ ਰੱਖਦੇ ਵੀ ਇਹਦੇ ਪਿੱਛੇ ਮੈਨੂੰ ਸੋਰਸ ਕੀ ਸੀ, ਕਿਹੜੇ ਸੋਰਸ ਦੇ ਨਾਲ ਮੈਂ ਇਸ ਲੈਵਲ ਤੱਕ ਆਇਆ।
ਹੂੰ
ਲੋਕ ਤਾਂ ਜਿੰਨਾ ਜਿਹਾ ਜਿਹਾ ਉਹਨੂੰ ਦੇਖਦੇ ਨੇ, ਉਹਨੂੰ ਇਹ ਲੱਗਦਾ ਵੀ ਇਹ ਇਹੋ ਜਿਹੀ ਸੀਗਾ, ਕੁਦਰਤ ਵੱਲੋਂ ਇਹ ਐਦਾਂ ਸੀ, ਐਦਾਂ ਹੀ ਸੀਗਾ।
ਹੂੰ ਉਹ ਮੌਕੇ ਮੌਕੇ ਦੀ ਪ੍ਰਤੀਕਿਰਿਆ ਮੌਕੇ ਤੇ ਹੀ ਦੇਖਦੇ।
ਹਾਂ, ਪਰ ਜਿਹੜੇ ਬੰਦਿਆਂ ਨੇ ਜਿੰਨੀਆਂ ਇਹਦੇ ਤੇ ਮਿਹਨਤਾਂ ਕੀਤੀਆਂ ਹੁੰਦੀਆਂ ਨੇ, ਜਿੰਨਾ ਉਹਨਾਂ ਤੇ ਪੈਸਾ ਲਾਇਆ ਹੋਇਆ ਹੁੰਦਾ ਹੈ, ਉਹਨਾਂ ਦਾ ਸੱਚੀ ਮੁੱਚੀ ਢਿੱਡ ਮੱਚਦਾ ਜਦੋਂ ਉਹ ਕਹਿੰਦੇ ਨੇ ਵੀ ਮੈਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ ਜੀ।
ਹਾਂ। ਹੂੰ ਹੂੰ
ਹਾਲਾਂਕਿ ਜਿਵੇਂ ਸੁਨੰਦਾ ਬੀਬੀ ਸ਼ਰੇਆਮ ਹੀ ਸਾਰਾ ਕੁਝ ਮੁੱਕਰ ਗਈ ਵੀ ਮੇਰੇ ਤੇ ਤਾਂ ਘਰੇ ਆਪਣਾ ਮਕਾਨ ਵੀ ਨਹੀਂ ਹੈਗਾ ਜਾਂ ਕੁਝ ਹੋਰ ਨਹੀਂ ਹੈਗਾ। ਹਾਲਾਂਕਿ ਉਹਨਾਂ ਦੀ ਜੇ 100 ਫੋਟੋਆਂ ਇਕੱਠਾ ਕਰ ਲੈ ਸੁਨੰਦਾ ਦੀਆਂ, ਉਹਨਾਂ ਦੇ ਉੱਤੇ ਜਿਹੜੇ 100 ਸੂਟ ਉਹਨੇ ਪਾਏ ਹੋਏ ਨੇ, ਤਾਂ ਜੇ ਉਹਨਾਂ ਦੀ ਕੀਮਤ ਤੁਸੀਂ ਲਾ ਲਓ, ਉਹ 100 ਇੱਕ ਸੂਟ ਦੇ ਉੱਤੇ 7, 8, 10 ਹਜ਼ਾਰ ਤਾਂ ਲੱਗੇ ਹੀ ਹੋਊਗਾ। ਤੁਸੀਂ ਉਹਦੀ ਇਹ ਕੀਮਤ ਪਾ ਲਓ ਵੀ ਉਹ ਕੀਮਤ ਉਹ ਕਿੰਨਾ ਬਣ ਗਿਆ, ਲੱਖਾਂ ਰੁਪਈਆ ਤਾਂ ਉਹ ਇਕੱਲੇ ਸੂਟਾਂ ਦਾ ਬਣ ਜਾਂਦਾ ਹੈ।
ਨਹੀਂ, ਉਹ ਤਾਂ ਦੇਖੋ ਬਿਲਕੁਲ ਹੈ ਕਿ ਪਿੰਕੀ ਧਾਲੀਵਾਲ ਹੋਰਾਂ ਨੇ ਉਹਨਾਂ ਦੇ ਪੈਸਾ ਲਾਇਆ ਹੈ, ਚੰਗਾ ਪੈਸਾ ਲੱਗਿਆ ਹੈ, ਉਹ ਪੈਸਾ ਲੱਗਣ ਦੇ ਤੋਂ ਬਾਅਦ ਹੀ ਉਹ ਉਸ ਮੁਕਾਮ ਨੂੰ ਹਾਸਲ ਕੀਤਾ।
ਹੋਰ ਦਿਖਾਵਾ।
ਇਸ ਗੱਲ ਤੋਂ ਤਾਂ ਨਹੀਂ ਆ ਸੁਨੰਦਾ ਵੀ ਅਗਰ ਉਹ ਤੋਂ ਸਿੱਧਾ ਇਹ ਪੁੱਛਿਆ ਜਾਵੇ ਤਾਂ ਇਸ ਗੱਲ ਤੋਂ ਤਾਂ ਉਹ ਵੀ ਮੁਨਕਰ ਮੈਨੂੰ ਨਹੀਂ ਲੱਗਦਾ ਹੋ ਸਕਦੀ। ਪਰ ਇਹ ਗੱਲ, ਇਹ ਜਿਹੜੇ ਵਿਵਾਦਾਂ ਦਾ ਆਮ ਜਿਹੜਾ ਇੱਕ ਕਲਾਕਾਰ ਹੈ ਜਾਂ ਇੱਕ ਆਮ ਇੱਕ ਮਤਲਬ ਜਿਹੜਾ ਉਸ ਸਟਰਗਲ ਦੇ ਵਿੱਚ ਹੈ ਬੰਦਾ, ਤਾਂ ਉਹਨਾਂ ਚੀਜ਼ਾਂ ਦਾ, ਇਹ ਐਗਰੀਮੈਂਟਾਂ ਦੇ ਟੁੱਟਣ ਦਾ ਜਾਂ ਇਦਾਂ ਦੀਆਂ ਲੜਾਈਆਂ ਜਾਂ ਇਦਾਂ ਦੇ ਵਿਵਾਦ ਹੋਣ ਦਾ ਉਹਨਾਂ ਦੇ ਉੱਤੇ ਵੀ ਤਾਂ ਬੁਰਾ ਪ੍ਰਭਾਵ ਪੈਂਦਾ ਹੀ ਹੈ।
ਬਹੁਤ ਬੁਰਾ ਪ੍ਰਭਾਵ ਹੈ ਇਹਦੇ 'ਚ। ਅਸਲ 'ਚ ਨਾ ਇਹਦੇ 'ਚ ਤੀਜੇ ਜਿਹੜੇ ਬੰਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਵੀ ਯਾਰ ਇਹ ਬੰਦਿਆਂ ਦੇ ਨਾਲ ਕਿੰਨੀ ਮਿਹਨਤ ਹੋਈ ਹੋਊਗੀ, ਆਪਸ ਦੇ ਵਿੱਚ ਕਿੰਨਾ ਨੇ ਰਾਤਾਂ ਦਿਨਾਂ ਰਾਤਾਂ ਨੂੰ ਸੰਘਰਸ਼ ਕੀਤਾ ਹੋਊਗਾ, ਉਹ ਕਿਸੇ ਦੇ ਧਿਆਨ 'ਚ ਨਹੀਂ ਹੁੰਦਾ, ਕਿਉਂਕਿ ਉਹ ਓਹਲੇ ਹੀ ਹੋ ਕੇ ਹੋਇਆ ਹੁੰਦਾ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਇਹਦੇ ਪਿੱਛੇ ਕਿੰਨਾ ਕੁ ਇਹਨਾਂ ਨੇ ਟਾਈਮ ਆਪਣਾ ਖਰਾਬ ਕੀਤਾ ਹੈ ਜਾਂ ਕਿੰਨੇ ਟਾਈਮ ਨੂੰ ਇਹਨਾਂ ਨੇ ਆਪਣੇ ਇਸ ਦੇ ਲੇਖੇ ਲਾਇਆ ਹੈ। ਪਰ ਉਹਨਾਂ ਨੂੰ ਤਾਂ ਜਦੋਂ ਉਹ ਪਾਪੂਲੈਰਿਟੀ ਸਾਹਮਣੇ ਆ ਜਾਂਦੀ ਹੈ, ਉਹਨਾਂ ਨੂੰ ਤਾਂ ਉਦੋਂ ਉਦੋਂ ਦਿਸਣ ਲੱਗ ਜਾਂਦਾ ਹੈ ਵੀ ਆਹ ਦੇਖੋ ਜੀ ਕਿੰਨੀ ਵਧੀਆ ਗਾਉਂਦਾ ਜਾਂ ਹਾਂ, ਤੇ ਉਧਰੋਂ ਜਿਹੜਾ ਕਲਾਕਾਰ ਹੈ ਉਹ ਸਮਝਣ ਲੈਂਦਾ ਵੀ ਇਹ ਤਾਂ ਸਾਰਾ ਕੁਝ ਮੇਰੇ ਕਰਕੇ ਹੀ ਗੱਡੀ ਚੱਲਦੀ ਹੈ।
ਬੰਦਾ ਹੱਕ ਹੀ ਸਮਝਦਾ ਵੀ ਇਹ ਮੇਰਾ ਹੱਕ ਹੀ ਹੈ।
ਜਿਵੇਂ ਕੁੱਤਾ ਗੱਡੇ ਹੇਠ ਕਹਿੰਦੇ ਵੜ ਗਿਆ ਸੀਗਾ, ਉਹ ਬਲਦਾਂ ਦੇ ਬੁੜਕੇ ਵੱਢਣ ਲੱਗ ਗਿਆ ਤੇ ਕਹਿੰਦਾ ਵੀ ਇਹ ਬਲਦਾਂ ਦਾ ਕੀ ਕੰਮ ਹੈ, ਇਹ ਗੱਡਾ ਤਾਂ ਮੇਰੇ ਸਿਰ ਤੇ ਹੀ ਚੱਲਦਾ ਹੈ। ਤੇ ਇਹ ਕਈ ਵਾਰੀ ਫਿਰ ਇਹ ਕਲਾਕਾਰ ਇਦਾਂ ਕੁਝ ਸਮਝਣ ਲੱਗ ਜਾਂਦੇ ਨੇ। ਹਾਲਾਂਕਿ ਮੈਂ ਇੱਕ ਤਾਂ ਗਾਇਕ ਕਲਾਕਾਰ ਹਾਂ, ਮੈਨੂੰ ਤਾਂ ਗਾਇਕਾਂ ਦੇ ਪੱਖ ਦੀ ਗੱਲ ਕਰਨੀ ਚਾਹੀਦੀ ਹੈ, ਪਰ ਹਕੀਕਤ ਇਹ ਨਹੀਂ ਹੈਗੀ।
ਨਹੀਂ, ਚਲੋ
ਸੱਚੀ ਗੱਲ ਤਾਂ ਇਹੀ ਹੈ ਵੀ ਉਸ ਵੇਲੇ ਉਹਨੂੰ ਯਾਦ ਰੱਖਣਾ ਚਾਹੀਦਾ ਵੀ ਯਾਰ 4-5 ਸਾਲ ਪਹਿਲਾਂ ਮੈਂ ਕੀ ਸੀ, ਕਿੱਥੋਂ ਮੈਨੂੰ ਚੱਕ ਕੇ ਲਿਆ ਕੇ ਇਹ ਬੰਦਿਆਂ ਨੇ ਕਿੱਥੇ ਖੜਾਤਾ, ਉਹ ਚੀਜ਼ਾਂ ਉਹ ਭੁੱਲ ਜਾਂਦਾ ਹੈ। ਜਿਸ ਕਰਕੇ ਇਹ ਸਾਰਾ ਕੁਝ ਉਹ ਜਿਵੇਂ ਕਹਿੰਦੇ ਨੇ ਵੀ ਵਿਧਵਾ ਤਾਂ ਕੱਟ ਲੇ, ਵਿਧਵਾ ਚੀ ਉਹ ਮਤਲਬ ਉਹ ਨਹੀਂ ਕੱਟਣ ਦਿੰਦੇ। ਤੇ ਇਹ ਉਹਨੂੰ ਬਹੁਤ ਸਾਰੇ ਲੋਕ ਉਂਗਲਾਂ ਲਾ ਲਾ ਕੇ ਜਾਂ ਤਰ੍ਹਾਂ ਤਰ੍ਹਾਂ ਦੇ ਆਫਰ ਦੇ ਕੇ, ਸੱਚੀ ਮੁੱਚੀ ਆਫਰ ਵੀ ਦਿੰਦੇ ਨੇ, ਕਿਉਂਕਿ ਉਸ ਵੇਲੇ ਉਹਦੀ ਪ੍ਰਾਪਰਟੀ ਇੰਨੀ ਜ਼ਿਆਦਾ ਹੋਈ ਹੁੰਦੀ ਹੈ ਵੀ ਇਹਦੇ ਤੋਂ ਆਪਾਂ ਕਮਾ ਤਾਂ ਲੈਣਾ ਹੀ ਹੈ।
ਸੋ ਕਾਮਯਾਬ ਟੀਮ ਪਿੱਛੇ ਉਹਦੇ ਉਨੀ ਨਾਲ ਲੋਕ ਵੀ ਜੁੜ ਜਾਂਦੇ ਨੇ ਵੀ ਉਹ ਅਗਲਾ ਹੁੰਦਾ ਵੀ ਇਹਨਾਂ ਨੂੰ ਤੋੜਿਆ ਜਾਵੇ, ਇਹਦੇ ਵਿੱਚ ਕੋਈ ਨਾ ਕੋਈ ਬਣਿਆ ਜਾਵੇ, ਉਸ ਆਪਣੀਆਂ ਰੋਟੀਆਂ ਸੇਕੀਆਂ ਜਾਣ।
ਬਾਕੀ ਇਹਦੇ ਚ ਜਿਹੜੇ ਸ਼ਾਹ ਲੋਕ ਹੁੰਦੇ ਨੇ, ਜਿਹੜੇ ਲੋਕ ਅਗਰਵਾਲ ਲੋਕ ਨੇ, ਉਹਨਾਂ ਵਾਂਗੂ ਇਹਨਾਂ ਦੇ ਸੁਭਾਅ ਨਹੀਂ ਹੁੰਦੇ। ਇਹ 'ਚ ਬਣ ਬਣ ਦੀ ਲੱਕੜੀ ਇਕੱਠੀ ਹੋਈ ਹੁੰਦੀ ਹੈ, ਕੋਈ ਕਿੱਦਾਂ ਦਾ ਹੁੰਦਾ, ਕੋਈ ਕਿੱਦਾਂ ਦਾ ਹੁੰਦਾ। ਉਹ ਇਕੱਠੇ ਹੋ ਕੇ 10-10 ਬੰਦੇ ਵੀ ਪਾਰਟਨਰਸ਼ਿਪ ਕਰਕੇ ਆਪਣੇ ਆਪ ਨੂੰ ਕਾਮਯਾਬ ਕਰ ਲੈਂਦੇ ਨੇ, ਪਰ ਇਹ ਤਾਂ ਦੋ ਜਾਂ ਤਿੰਨ ਵੀ ਨਹੀਂ ਇਕੱਠੇ ਹੁੰਦੇ। ਪਤਾ ਨਹੀਂ ਕੀ ਭਾਣਾ ਹੈਗਾ। ਹਾਲਾਂਕਿ ਸਭ ਨੂੰ ਯਾਦ ਹੁੰਦਾ ਉਸ ਵੇਲੇ ਵੀ ਇੱਕ ਵਾਰੀ ਜੀ ਮੇਰਾ ਮਾੜੀ ਜਿਹੀ ਬਾਂਹ ਫੜ ਲਓ, ਉਦੋਂ ਬਾਅਦ ਤਾਂ ਮੈਂ ਸਾਰੀ ਉਮਰ ਤੁਹਾਡੇ ਪੈਰ ਨਹੀਂ ਛੱਡਦਾ। ਪਰ ਉਹ ਉਸੇ ਵੇਲੇ ਹੀ ਛੱਡ ਦਿੰਦਾ ਜਦੋਂ ਉਹਨੂੰ ਦੂਜਾ ਕਹਿੰਦਾ ਵੀ ਆ ਗਿਆ, ਵੀ ਬੱਲੇ ਬੱਲੇ ਹੋ ਗਈ ਤੇਰੀ, ਹੁਣ ਕੀ ਅਗਲੀਆਂ ਪ੍ਰੋਗਰਾਮਾਂ ਚੀਜ਼ਾਂ ਬਾਰੇ ਉਹ ਤੋਂ ਪੁੱਛਦਾ ਟੇਢੇ ਵਿੰਗੇ ਢੰਗ ਨਾਲ।
ਸੋ ਉਹ ਕਲਾਕਾਰ ਅੱਗੇ ਵੀ ਮਤਲਬ ਅੱਗੇ ਕਲਾਕਾਰਾਂ ਦੀ ਰੋਟੀ ਵੀ ਖਾ ਜਾਂਦਾ, ਕਿਉਂ ਮੁੜ ਕੇ ਕੰਪਨੀ ਵਾਲਾ ਭਰੋਸਾ ਨਹੀਂ ਛੇਤੀ ਕਰਦਾ।
ਹਾਂ, ਉਸ ਤੋਂ ਬਾਅਦ ਬਹੁਤ ਸਾਰੇ ਗਰੀਬ ਕਲਾਕਾਰ ਜਿਹੜੇ ਨਾ ਘਰਾਂ 'ਚ ਬੈਠੇ ਨੇ, ਬਹੁਤ ਸਾਰੇ ਦੋਸਤ ਆਪਾਂ ਨੂੰ ਵੀ ਫੋਨ ਕਰਦੇ ਨੇ ਵੀ ਯਾਰ ਫਲਾਣੇ ਥਾਂ ਤੇ ਇੱਕ ਕੁੜੀ ਹੈ, ਬਹੁਤ ਪਿਆਰਾ ਗਾਉਂਦੀ ਹੈ, ਇੱਕ ਮੁੰਡਾ ਹੈ, ਬਹੁਤ ਪਿਆਰਾ ਗਾਉਂਦਾ ਹੈ, ਪਰ ਉਹ ਸੀਰ ਕਰਦਾ ਹੈ, ਤੇ ਤੁਸੀਂ ਉਹਨਾਂ ਨੂੰ ਰਿਕਾਰਡ ਕਰੋ। ਉਹ ਉਹਨਾਂ ਦੇ ਨਾਂ ਰਿਕਾਰਡ ਕਰਨ ਪਿੱਛੇ ਆਹੀ ਇੱਕ ਕਾਰਨ ਨੇ ਵੀ ਜਦੋਂ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੇ ਉੱਤੇ ਪੈਸਾ ਖਰਚਿਆ ਜਾਊਗਾ, ਪੈਸਾ ਵੀ ਖਰਚਿਆ ਜਾਊਗਾ, ਕਿੰਨਾ ਪੈਸਾ ਵੀ ਉਹਦੇ ਤੇ ਲੱਖਾਂ ਖਰਚਿਆ ਜਾਊਗਾ।
ਉਹ ਇਨਵੈਸਟਮੈਂਟ ਹੈ ਉਹਦੀ।
ਹਾਂ, ਉਹ ਇਨਵੈਸਟਮੈਂਟ ਹੈ ਤੇ ਉਹ ਲੱਖਾਂ ਵਾਪਸ ਵੀ ਕਰਾਉਣੀ ਹੈ।
ਬਿਲਕੁਲ।
ਤੇ ਇਦਾਂ ਤਾਂ ਜਿਹੜੀ ਹੈਗੀ ਹੈ ਗੇਮ ਰੁੜਨੀ ਨਹੀਂ ਅੱਗੇ, ਰੁਕ ਜਾਊਗੀ।
ਬਿਲਕੁਲ।
ਤੇ ਇਸ ਕਰਕੇ ਇਹ ਜਿਹੜੀਆਂ ਐਗਰੀਮੈਂਟਸ ਦੀਆਂ ਗੱਲਾਂ ਬਾਤਾਂ ਨੇ ਸਾਰੀਆਂ, ਇਹ ਇਹਨਾਂ ਕਾਰਨਾਂ ਕਰਕੇ ਇਹ ਟੁੱਟ ਜਾਂਦੀਆਂ ਨੇ। ਇਹ ਨਾਕਾਮਯਾਬੀ ਦਾ ਕਾਰਨ ਹੈ ਜਿਹੜਾ ਤੁਹਾਡਾ ਸਵਾਲ ਹੈ, ਉਹ ਇਹ ਹੈ।
ਬਿਲਕੁਲ।
ਹੁਣ ਉਹਨਾਂ ਨੂੰ ਬੇਨਤੀ ਇਹੀ ਹੈ ਵੀ ਇਹ ਆਪਣੀ ਯਾਦ ਰੱਖੋ, ਤੀਜੇ ਬੰਦੇ ਦੀ ਗੱਲ ਨਾ ਸੁਣੋ। ਤੁਸੀਂ ਆਪਣੇ ਆਪ ਦੇ ਉੱਤੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬਾਬਾ ਵੀ ਕਹਿੰਦਾ ਵੀ ਤੁਸੀਂ ਤੁਹਾਡਾ ਮੂਲ ਕੀ ਹੈ, ਤੁਸੀਂ ਕਿਹੋ ਜਿਹੇ ਸੀਗੇ ਜਦੋਂ ਤੁਸੀਂ ਇੱਥੋਂ ਚੱਲੇ ਹੋ, ਉਸ ਨੂੰ ਪਛਾਣ ਕੇ ਰੱਖੋ। ਜੋ ਤੁਸੀਂ ਅੱਜ ਹੋ ਉਹਦੇ ਵੱਲ ਧਿਆਨ ਨਾ ਮੋੜੋ, ਜਦੋਂ ਤੁਸੀਂ ਚੱਲੇ ਸੀ ਉਸ ਵੇਲੇ ਕੀ ਸੀ, ਉਹਨਾਂ ਗੱਲਾਂ ਨੂੰ ਯਾਦ ਕਰੋ। ਕਿਸੇ ਦਾ ਅਹਿਸਾਨ ਕੀਤਾ ਹੋਇਆ ਅਕਿਰਤ ਘਣ ਨਾ ਬਣੋ, ਅਕਿਰਤ ਘਣ ਬਹੁਤ ਮਾੜਾ ਹੈ।
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਦਾ ਮੇਰਾ ਖਿਆਲ ਹੈ ਤੈਨੂੰ ਕੁਛ ਨਾ ਕੁਛ ਜਵਾਬ ਜ਼ਰੂਰ ਮਿਲ ਗਿਆ ਹੋਊਗਾ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਜਵਾਬ ਮੈਨੂੰ ਮਿਲ ਗਿਆ। ਸੋ ਮੈਂ ਤਾਂ ਆਪ ਇਹ ਚਾਹੁੰਦਾ ਕਿ ਇਦਾਂ ਦੇ ਵਿਵਾਦ ਸਾਡੀ ਇੰਡਸਟਰੀ ਦੇ ਵਿੱਚ ਨਾ ਹੋਣ ਤੇ ਸਾਨੂੰ ਇਹ ਸਾਰਾ ਕੁਝ ਫੇਸ ਨਾ ਕਰਨਾ ਪਵੇ। ਕਿਉਂ? ਕਿਉਂਕਿ ਆਮ ਬੰਦਾ, ਕੋਈ ਹੋਰ ਬੰਦਾ ਸਟਰਗਲ ਕਰ ਰਿਹਾ ਐਜ਼ ਅ ਗੀਤਕਾਰ, ਐਜ਼ ਅ ਸਿੰਗਰ ਜਾਂ ਕੋਈ ਵੀ, ਤਾਂ ਕੰਪਨੀਆਂ ਦਾ ਵੀ ਇਸ ਇੰਡਸਟਰੀ 'ਚ ਹੋਣਾ ਜ਼ਰੂਰੀ ਹੈ। ਟੈਲੈਂਟ ਤਾਂ ਚਲੋ ਹੈਗਾ ਹੀ ਹੈਗਾ, ਪਰ ਉਹ ਟੈਲੈਂਟ ਦੇ ਉੱਤੇ ਕੰਪਨੀਆਂ ਨੇ ਪੈਸਾ ਲਾਉਣਾ ਹੁੰਦਾ। ਸੋ ਇਦਾਂ ਦੇ ਵਿਵਾਦ ਆਪਣੀ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਨਾ ਹੋਣ।
ਉਹਦੇ 'ਚ ਬਸ ਇੱਕ ਸ਼ਬਦ ਹੈ ਜਿਹਨੂੰ ਆਪਾਂ ਵਫਾਦਾਰੀ ਕਹਿੰਦੇ ਹਾਂ।
ਹਾਂ, ਵਫਾਦਾਰੀ।
ਵਫਾ ਦੀ ਘਾਟ ਹੈਗੀ ਹੈ ਸਾਡੀ ਇਸ ਲਾਈਨ ਦੇ ਵਿੱਚ, ਗਾਇਕਾਂ 'ਚ, ਗੀਤਕਾਰਾਂ 'ਚ।
ਨਹੀਂ, ਉਹ ਤਾਂ ਉਹ ਆਪਾਂ ਵਫਾਦਾਰੀ ਦਾ ਤਾਂ ਇਹ ਵੀ ਹੈ ਨਾ, ਉਹ ਤਾਂ ਕਿਸੇ ਵੀ ਆਪਣਾ ਕਿਸੇ ਵੀ ਫੀਲਡ ਦੇ ਵਿੱਚ ਆਪਾਂ ਚੱਲੀਏ, ਇੱਕ ਗੀਤਕਾਰੀ ਤੋਂ ਬਿਨਾਂ ਕੀ ਕੋਈ ਵੀ ਬਿਜ਼ਨਸ ਵਫਾਦਾਰੀ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ।
ਹਾਂ ਹਾਂ ਹਾਂ, ਬਸ ਉਹ ਬੇਨਤੀ ਇਹ ਹੈ ਵੀ ਆਪਣੀ ਵਫਾ ਕਮਾਓ ਜੀ, ਜਿੰਨੀ ਚਿਰ ਤੱਕ ਤੁਸੀਂ ਮਨੋ ਮਨੀ ਉਹਨਾਂ ਨਾਲ ਕੀਤੀ ਹੋਈ ਹੈ ਤੇ ਤੁਹਾਡੀ ਕਾਮਯਾਬੀ ਨੂੰ ਕੋਈ ਨਹੀਂ ਰੋਕ ਸਕਦਾ। ਸੋ ਇਹ ਗੱਲ ਹੈ, ਇਹ ਬੇਨਤੀ ਇਹਦੇ ਰਾਹੀਂ ਆਪਾਂ ਇਹ ਵੀ ਕਰਾਂਗੇ ਉਹ ਦੋਨਾਂ ਪਾਰਟੀਆਂ ਨੂੰ, ਸੁਨੰਦਾ ਬੀਬਾ ਨੂੰ ਤੇ ਆਪਣੇ ਪਿੰਕੀ ਧਾਲੀਵਾਲ ਨੂੰ, ਆਪਣੇ ਵੱਲੋਂ ਬੇਨਤੀ ਮੈਂ ਕਰਦਾ ਵੀ ਤੁਸੀਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆ ਕੇ ਆਪਣੀ ਟੀਮ ਨੂੰ ਦੁਬਾਰਾ ਜੋੜੋ। ਬਿਲਕੁਲ। ਤੇ ਦੁਨੀਆਦਾਰੀ ਨੇ ਤਾਂ ਕੰਮ ਕਰਨ ਹੀ ਨਹੀਂ ਦੇਣਾ ਹੁੰਦਾ, ਉਹਨਾਂ ਦਾ ਕੰਮ ਤਾਂ ਆਪਣਾ ਹੀ ਹੈ। ਉਹ ਕਈਆਂ ਨੂੰ ਤੋੜ ਕੇ ਖੁਸ਼ੀ ਮਿਲਦੀ ਹੈ, ਬਹੁਤ ਸਾਰੇ ਲੋਕਾਂ ਨੂੰ ਖੁਸ਼ੀ ਮਿਲੀ ਹੋਊ, ਪਰ ਕੁੱਲ ਮਿਲਾ ਕੇ ਇਹ ਪੰਜਾਬੀ ਗਾਇਕੀ ਗੀਤਕਾਰੀ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਰੋੜਾ ਸਾਬਤ ਹੋਊਗੀ।
ਬਿਲਕੁਲ।
ਸੋ ਬਹੁਤਾ ਕੀ ਕਹਿਣਾ ਹੈ, ਇਹੋ ਹੀ ਗੱਲ ਹੈਗੀ ਹੈ। ਯਾਦ ਰੱਖ ਲਿਓ ਭਰਾਵੋ, ਜੇ ਕੋਈ ਗੱਲ, ਕੋਈ ਸ਼ਬਦ ਇੱਧਰਲਾ ਉੱਧਰਲਾ ਹੋ ਗਿਆ ਹੋਵੇ ਤਾਂ ਸਾਨੂੰ ਪਿਓ ਪੁੱਤ ਨੂੰ ਮਾਫ ਕਰ ਦੇਣਾ।
ਧੰਨਵਾਦ ਜੀ।